ਦਰ ਸਿੰਘ ਅੱਜ ਪਿੰਡ ਸੈਦੋਨਸ਼ਾਹਰੇ ਦੇ ਵਿੱਚ ਸੈਦੋਨਸ਼ਾਹਰਾ ਵੈਲਫੇਅਰ ਕਮੇਟੀ ਦੇ ਵੱਲੋਂ ਇਕੱਠਿਆ ਹੋ ਕੇ ਇੱਕ ਜਲਸਾ ਇੱਕ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਹੈ ਕਿਉਂਕਿ ਸੈਦੋਨਸ਼ਾਹਰਾ ਹੁਸ਼ਿਆਰਪੁਰ ਹਲਕੇ ਹੁਸ਼ਿਆਰਪੁਰ ਜ਼ਿਲ੍ਹੇ ਦਾ ਮੁਕੇਰੀਆਂ ਹਲਕੇ ਦਾ ਇੱਕ ਪਿੰਡ ਹੈ ਦੋ ਪਿੰਡ ਜਿੰਨਾ ਜਿਸ ਪਿੰਡ ਦੇ ਵਿੱਚੋਂ ਲਗਭਗ 35 ਪਿੰਡਾਂ ਦੀ ਆਬਾਦੀ ਜਿਹੜੀ ਹੈ ਕ੍ਰੋਸ ਕਰਦੀ ਹੈ ਇਸ ਪਿੰਡ ਦੀਆਂ ਮੁੱਖ ਸੜਕਾਂ ਜਿਹੜੀਆਂ ਬੁਰੀ ਤਰ੍ਹਾਂ ਦੇ ਨਾਲ ਟੁੱਟੀਆਂ ਹੋਈਆਂ ਹਨ ਤੇ ਗੰਦੇ ਪਾਣੀ ਦਾ ਕੋਈ ਵੀ ਪ੍ਰਬੰਧ ਨਹੀਂ ਹੈ ਹਾਲ ਤੇ ਹੈ ਪੀ ਲਗਾਤਾਰ ਪਿਛਲੇ ਸਾਲ ਤੋਂ ਸਾਡੇ ਘਰਾਂ ਦੇ ਬੱਚਿਆਂ ਨੂੰ ਸਕੂਲ ਜਾਣ ਦੇ ਲਈ ਇਸ ਗੰਦੇ ਪਾਣੀ ਦੇ ਵਿੱਚੋਂ ਟੱਪਣਿਆ ਪੈ ਰਿਹਾ ਹੈ ਤੇ ਸਾਡੇ ਜਿਹੜੇ ਅਧਿਆਪਕ ਹੈ ਸਕੂਲਾਂ ਦੇ ਵਿੱਚ ਜਾਂਦੇ ਆ ਪੜ੍ਹਾਉਣ ਦੇ ਲਈ ਉਹਨਾਂ ਨੂੰ ਇਹਦੇ ਗੰਦੇ ਪਾਣੀ ਦੇ ਵਿੱਚੋਂ ਟੱਪ ਕੇ ਹਾਥਿਆਂ ਦਾ ਸ਼ਿਕਾਰ ਤੱਕ ਹੋਣਾ ਪੈ ਰਿਹਾ ਹੈ ਉਹਦੇ ਤੋਂ ਇਲਾਵਾ ਲਗਾਤਾਰ ਇਸੇ ਪਿੰਡ ਤੋਂ 710 ਬੱਸਾਂ ਜਿਹੜੀਆਂ ਆ ਰੋਜ਼ ਸਵਾਰੀਆਂ ਲੈ ਕੇ 35-40 ਪਿੰਡਾਂ ਦਾ ਸਫ਼ਰ ਕਰਦੀਆਂ ਆ ਤੇ ਉਤੋਂ ਅਲਾਵਾ ਵੀ ਜੇ ਗੱਲ ਕਰਨੀ ਹੋਵੇ ਸਕੂਲ ਦੀਆਂ ਕਈ ਅਡਰ ਸਕੂਲਾਂ ਦੀਆਂ ਬੱਸਾਂ ਐਸੇ ਗੰਦ ਦੇ ਵਿੱਚੋਂ ਟੱਪ ਕੇ ਜਾਂਦੀਆਂ ਆ ਤੇ ਕਈ ਹਾਦਸਿਆਂ ਦਾ ਸ਼ਿਕਾਰ ਵੀ ਲੋਕ ਲਗਾਤਾਰ ਇਸ ਟੁੱਟੀ ਹੋਈ ਸੜਕ ਤੇ ਇੱਥੇ ਗੰਦੇ ਪਾਣੀ ਦਾ ਪ੍ਰਬੰਧ ਨਾਕ ਹੋਣ ਕਰਕੇ ਹੋ ਰਿਹਾ ਹੈ ਤੇ ਲੋਕ ਬਿਮਾਰੀਆਂ ਦੇ ਵੀ ਸ਼ਿਕਾਰ ਹੋ ਰਿਹਾ ਹੈ ਇਹ ਨਹੀਂ ਕਿ ਜਿਹੜੀ ਹਾਜੀਪੁਰ ਤੋਂ ਲੈ ਕੇ ਸਰੇਣੇ ਦੀ ਸੜਕ ਹੈ ਤੇ ਸੈਦੋਨ ਸ਼ਰੇ ਦੇ ਮੇਨ ਅਡੇ ਤੇ ਗੰਦ ਹੈ ਦੂਜੇ ਪਾਸੇ ਜੇ ਅਸੀਂ ਦੇਖ ਲਈਏ ਕਿ ਮਾਨਸਰ ਰੋਡ ਨੂੰ ਵੀ ਜਾਣਾ ਹੈ ਉਸ ਪਾਸੇ ਵੀ ਸੜਕ ਦੀ ਹਾਲਤ ਬੜੀ ਜਿਆਦੇ ਖਸਤ ਆਇਆ ਹੈ ਜਿਹੜਾ ਮਹਿਕਮਿਆਂ ਦੀ ਜ਼ਿੰਮੇਵਾਰੀ ਹੈ ਚਾਹੇ ਉਹ ਪੀਡਬਲਯੂਡੀ ਮੁਕੇਰੀਆਂ ਹੋਵੇ ਚਾਹੇ ਪਾਣੀ ਦੇ ਬੰਦੋਬਸਤ ਨੂੰ ਲੈ ਕੇ ਬੀਡੀਪੀਓ ਹਾਜੀਪੁਰ ਹੋਵੇ ਉਹਨਾਂ ਦੇ ਸਿਰ ਤੇ ਇੱਕ ਜੂ ਤੱਕ ਨਹੀਂ ਸਿੱਖਦੀ ਵੀ ਜਿਨ੍ਹਾਂ ਨੂੰ ਲਗਾਤਾਰ ਦਰਖਾਸਤਾਂ ਦੇ ਕੇ ਕਿਹਾ ਪੀੜਾ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਹਾਏ ਹੈ ਵੀ ਲੋਕਾਂ ਦੀ ਵੀ ਗਲਤੀ ਹੈ ਵੀ ਗੰਦਾ ਪਾਣੀ ਲਗਾਤਾਰ ਸੜਕਾਂ ਦੇ ਵਿੱਚ ਸੁੱਟ ਕੇ ਉਹ ਲਗਾਤਾਰ ਸੜਕਾਂ ਜਿਹੜੀਆਂ ਬਣੀਆਂ ਹੋਈਆਂ ਸੜਕਾਂ ਦੀ ਸਤਿਆਨਾਸ਼ ਕਰ ਦਿੰਦੀ ਹੈ ਪਰ ਅਸੀਂ ਪਿੰਡ ਦੀ ਕਮੇਟੀ ਵੱਲੋਂ ਸਮੂਹ ਪਿੰਡ ਵੱਲੋਂ ਇਕੱਠਿਆਂ ਹੋ ਕੇ ਅੱਜ ਪੰਜਾਬ ਸਰਕਾਰ ਬੀਡੀਪੀਓ ਹਾਜੀਪੁਰ ਤੇ ਪੀਡਬਲਯੂਡੀ ਮਕੇਰੀਆਂ ਦਾ ਪੁਤਲਾ ਫੂਕ ਰਹੇ ਆ ਤੇ ਜਿਹੜਾ ਗੰਦ ਪਿਆ ਹੋਇਆ ਉੱਥੇ ਝੋਨਾ ਲਗਾਤਾ ਕਿਉਂਕਿ ਇਹ ਸੜਕਾਂ ਚੱਲਣ ਦੇ ਲਾਇਕ ਨਹੀਂ ਰਹਿ ਗਈਆਂ ਇੱਥੇ ਤਾਂ ਮੈਨੂੰ ਲੱਗਦਾ ਹੁਣ ਕੱਦੂ ਕਰਕੇ ਝੋਨਾ ਹੀ ਹੋ ਸਕਦਾ ਹੈ ਦੂਜੇ ਪਾਸੇ ਵੀ ਇਹੀ ਹਾਲ ਹੈ ਇਦਾਂ ਦੇ ਗੰਦ ਦੇ ਵਿੱਚੋਂ ਅਸੀਂ ਟੱਪ ਰਿਹਾ ਤੇ ਜਿਹੜੀ 92 ਸੀਟਾਂ ਦੇ ਨਾਲ ਜਿੱਤੀ ਹੋਈ ਸਰਕਾਰ ਹੈ ਜਿਹੜੀ ਧਮਕਜੇ ਮਾਰਦੀ ਹੈ ਕਿ ਅਸੀਂ ਲੋਕਾਂ ਦੇ ਮਸਲੇ ਹੱਲ ਕਰ ਰਿਹਾ ਇਹ ਹੈ ਜ਼ਮੀਨੀ ਸਤਰ ਦੇ ਉੱਪਰ ਮੈਂ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਡੀਸੀ ਮੈਡਨ ਨੂੰ ਸਿੱਧਾ ਤੌਰ ਤੇ ਅਪੀਲ ਕਰਦਾ ਪੀ ਹਾਲਤ ਹੈ ਸਾਡੇ ਪਿੰਡ ਦੀ ਉਹ ਆਪ ਨਿੱਜੀ ਤੌਰ ਤੇ ਇੱਥੇ ਆ ਕੇ ਦੇਖ ਲੈਣ ਅਜੇ ਬਰਸਾਤ ਸ਼ੁਰੂ ਵੀ ਨਹੀਂ ਹੋਈ ਬਰਸਾਤ ਤੋਂ ਇਲਾਵਾ ਭਾਰ ਗਰਮੀਆਂ ਦੇ ਵਿੱਚ ਅਸੀਂ ਲਗਾਤਾਰ ਇਸ ਛੱਪੜ ਦੇ ਵਿੱਚ ਗੁਜ਼ਾਰਾ ਕਰ ਰਹੇ ਹਾਂ ਤੇ ਅਸੀਂ ਜਿੱਥੇ ਅੱਜ ਇਹ ਪੁਤਲਾ ਫੂਕ ਕਰਕੇ ਮਹਿਕਮਿਆਂ ਦੇ ਵਿਰੁੱਧ ਐਕਸ਼ਨ ਕਰ ਰਹੇ ਹਾਂ ਉੱਥੇ ਇਹ ਵੀ ਚੇਤਾਵਨੀ ਦਿੰਦੇ ਹਾਂ ਕਿ ਜੇ ਦੋ ਤਿੰਨ ਦਿਨਾਂ ਦੇ ਵਿੱਚ ਇਹਦਾ ਪ੍ਰਬੰਧ ਦੇ ਬਾਵਜੂਦ ਮਹਿਕਮੇ ਨੇ ਕੋਈ ਹਰਕਤ ਨਾ ਕੀਤੀ ਮਹਿਕਮਾ ਕਿਸੇ ਜ਼ਮੀਨੀ ਸਤਰ ਤੇ ਕੰਮ ਦੇ ਉੱਪਰ ਨਾ ਆਇਆ ਤੇ ਮਹਿਕਮਿਆਂ ਦੇ ਦਫ਼ਤਰਾਂ ਦੇ ਬਾਹਰ ਕੱਟੀ ਐਕਸ਼ਨ ਹੋਣਗੇ ਜਿਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਵਿਭਾਗ ਹੋਏਗਾ ਅਸੀਂ ਪੱਕੇ ਤੌਰ ਤੇ ਬੀਡੀਪੀ ਉਧਰ ਦਾ ਦਫਤਰ ਤੋਂ ਤਾਲਾ ਲਾ ਕੇ ਹੀ ਬੰਦ ਕਰ ਦੇਣਾ ਕਿਉਂਕਿ ਉਹ ਤਾਂ ਕੰਮ ਹੀ ਨਹੀਂ ਕਰ ਰਿਹਾ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਬਸ ਕਾਗਜ਼ ਕਾਲੇ ਕਰਨ ਤੋਂ ਇਲਾਵਾ ਹਾਲਤ ਜ਼ੀਰੋ ਹੈ ਜ਼ਮੀਨੀ ਸਤਰ ਦੇ ਉੱਪਰ ਲੋਕ ਪੀੜਤ ਹੈ ਅਸੀਂ ਸਮੂਹ ਜਥੇਬੰਦੀ ਵੱਲੋਂ ਇਹ ਸਿੱਧੇ ਤੌਰ ਤੇ ਕਹਿੰਦੇ ਹਾਂ ਪੀ ਇਹਦਾ ਤੁਰੰਤ ਪ੍ਰਬੰਧ ਕਰੋ ਜੇ ਪ੍ਰਬੰਧ ਨਾ ਹੋਇਆ ਅਗਲੇ ਐਕਸ਼ਨ ਦੀ ਜ਼ਿੰਮੇਵਾਰੀ ਵਿਭਾਗ ਦੇ ਇਨ੍ਹਾਂ ਅਧਿਕਾਰੀਆਂ ਦੀ ਹੋਣਗੀ ਜਿਹਨਾਂ ਦੀ ਨਲੈਕੀ ਕਰਕੇ ਸਾਨੂੰ ਗੰਦ ਦੇ ਵਿੱਚੋਂ ਟੱਪਣਾ ਪੈ ਰਿਹਾ ਧੰਨਵਾਦੀ ਬਸ ਲੰਗਰ ਦੀ ਫੁੱਲ ਬਾਈਟ ਲੈ ਲੈਣੇ